ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਹਰੀਆਂ ਮਿਰਚ ਦਾ ਬਹੁਤ ਹੀ ਵਧੀਆ ਭਰਮੀਆਂ ਹਰੀਆਂ ਮਿਰਚਾਂ ਦਾ ਅਚਾਰ। ਇਹਦੇ ਵਾਸਤੇ ਆਪਾਂ ਪਾਈਆ ਹਰੀਆਂ ਮਿਰਚਾਂ ਲਿੱਤੀਆਂ ਸੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਇੱਕ ਸੂਤੀ ਕੱਪੜੇ ਨਾਲ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਸਾਫ਼ ਕਰਾਂਗੇ ਆਪਾਂ। ਤੇ 1 ਘੰਟਾ ਆਪਾਂ ਇਹਨੂੰ ਪੱਖੇ ਦੀ ਹਵਾ ਵਿੱਚ ਵੀ ਜ਼ਰੂਰ ਸੁਕਾਵਾਂਗੇ ਤਾਂ ਕਿ ਜੋ ਵੀ ਇਹਦੇ ਵਿੱਚ ਮਾੜਾ ਮੋਟਾ ਪਾਣੀ ਹੈ ਬਿਲਕੁਲ ਸੁੱਕ ਜੇ। ਤੇ ਬਹੁਤ ਵਧੀਆ ਅਚਾਰ ਬਣਾ ਕੇ ਆਪਾਂ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ। ਤੇ ਹੁਣ ਆਪਾਂ ਇੱਧਰ ਗੈਸ ਦੇ ਉੱਤੇ ਫਰਾਈ ਪੈਨ ਦੇ ਵਿੱਚ 3 ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਪਾਈਆਂ, ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ, ਹੁਣ ਆਪਾਂ ਇਹਨੂੰ ਠੰਡਾ ਕਰਨ ਲਈ ਰੱਖਾਂਗੇ। ਤੇ ਜਿਹੜੇ ਮਸਾਲੇ ਆਪਣੇ ਹੁਣ ਪੈਣੇ ਆ, ਉਹ ਮਸਾਲੇ ਆਪਾਂ ਤੁਹਾਨੂੰ ਦੱਸਦੇ ਹਾਂ ਅਚਾਰ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ 3 ਚਮਚੇ ਮੇਥੀ ਦਾਣੇ ਦੇ ਤੇ 3 ਹੀ ਚਮਚੇ ਪਾਵਾਂਗੇ ਆਪਾਂ ਸੌਂਫ ਦੇ, ਤੇ ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ 3 ਚਮਚੇ ਪੀਲੀ ਸਰਸੋਂ ਦੇ, 2 ਚਮਚੇ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ ਦੇ ਤੇ 1 ਚਮਚਾ ਪਾਵਾਂਗੇ ਆਪਾਂ ਕਾਲੀ ਮਿਰਚ ਦਾ। ਇਹ ਸਾਰੇ ਮਸਾਲੇ ਪਾ ਕੇ ਆਪਾਂ ਹੁਣ ਕਰਾਂਗੇ ਇਹਨੂੰ ਥੋੜ੍ਹਾ ਜਿਹਾ ਰੋਸਟ, ਠੀਕ ਹੈ ਜੀ। ਮੀਡੀਅਮ ਗੈਸ ਤੇ ਆਪਾਂ ਇਹਦਾ ਇੱਕ ਬਹੁਤ ਹੀ ਵਧੀਆ ਤਿਆਰ ਕਰਾਂਗੇ ਇਸ ਤਰ੍ਹਾਂ ਦਾ ਮਸਾਲਾ ਕਿ ਤੁਸੀਂ ਬਹੁਤ ਜ਼ਿਆਦਾ ਵਧੀਆ ਮਸਾਲਾ ਬਣਾ ਕੇ ਇਸ ਤਰੀਕੇ ਦਾ ਅਚਾਰ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਜਦੋਂ ਵੀ ਆਪਾਂ ਇਹਨੂੰ 1 ਮਿੰਟ ਲਈ ਇਸ ਕਰਕੇ ਫਰਾਈ ਕਰਦੇ ਪਏ ਹਾਂ ਤਾਂ ਕਿ ਜੋ ਵੀ ਇਹਦੇ ਵਿੱਚ ਸਿਲਨ ਆ ਮੌਸਮ ਦੇ ਹਿਸਾਬ ਦੇ ਨਾਲ ਉਹ ਸਾਰੀ ਨਿਕਲ ਜੂਗੀ, ਠੀਕ ਆ ਜੀ। ਤੇ ਬਹੁਤ ਵਧੀਆ ਅਚਾਰ ਬਣ ਕੇ ਆਪਣਾ ਇਸ ਤਰ੍ਹਾਂ ਦਾ ਤਿਆਰ ਹੋਣਾ, ਜੋ ਕਿ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਲਓ ਜੀ, 1 ਮਿੰਟ ਲਈ ਆਪਾਂ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਜਦੋਂ ਇਹਦੇ 'ਚ ਥੋੜ੍ਹੀ ਜਿਹੀ ਸਮੈਲ ਆਉਣ ਲੱਗ ਗਈ, ਉਸ ਤੋਂ ਨਾਲ ਦੀ ਨਾਲ ਤੁਸੀਂ ਗੈਸ ਨੂੰ ਬੰਦ ਕਰ ਦਿਓ। ਮਸਾਲਿਆਂ ਦੇ ਵਿੱਚ ਬਹੁਤ ਵਧੀਆ ਖੁਸ਼ਬੂ ਬਣ ਕੇ ਤਿਆਰ ਹੁੰਦੀ ਹੈ, ਠੀਕ ਆ ਜੀ। ਤੇ ਸਾਰੇ ਨੂੰ ਮਸਾਲਿਆਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ ਤਾਂ ਕਿ ਥੋੜ੍ਹਾ ਜਿਹਾ ਹਲਕਾ ਜਿਹਾ ਠੰਡਾ ਹੋ ਜੇ। ਇਸ ਤਰ੍ਹਾਂ ਆਪਾਂ ਇਹਨੂੰ ਫੈਲਾ ਦਾਂਗੇ। ਇਹ ਸਾਰੇ ਮਸਾਲੇ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚਾ ਜੀਰੇ ਦਾ, ਉਹਨੂੰ ਵੀ ਹਲਕਾ ਜਿਹਾ ਆਪਾਂ ਰੋਸਟ ਕਰ ਲਿਆ ਸੀ ਤੇ ਹੁਣ ਉਹਨੂੰ ਵੀ ਆਪਾਂ ਉਹਨਾਂ ਮਸਾਲਿਆਂ ਦੇ ਵਿੱਚ ਹੀ ਐਡ ਕਰ ਦਾਂਗੇ। ਲਓ ਜੀ, ਹੁਣ ਆਪਣਾ ਮਸਾਲਾ ਠੰਡਾ ਹੋ ਚੁੱਕਿਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ 1 ਚਮਚਾ ਭਰ ਕੇ ਕਾਲਾ ਨਮਕ। ਕਾਲੇ ਨਮਕ ਨਾਲ ਅਚਾਰ 'ਚ ਬਹੁਤ ਵਧੀਆ ਟੇਸਟ ਆਉਂਦਾ ਹੈ। ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਆਮਚੂਰ, ਠੀਕ ਆ ਜੀ, ਇਹ ਜ਼ਰੂਰ ਪਾਇਓ ਤੁਸੀਂ। ਲਓ ਜੀ, ਇੰਨਾ ਕੁ ਪਾਇਆ ਆਪਾਂ ਇਹਦੇ ਵਿੱਚ ਆਮਚੂਰ, ਥੋੜ੍ਹਾ ਜਿਹਾ ਆਪਾਂ ਇਹ 'ਚ ਵਾਪਸ ਲੈ ਗਏ। ਤੇ 1 ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ, ਇਹ ਵਾਈਟ ਨਮਕ ਆ, ਠੀਕ ਆ ਜੀ। ਦੋਨੋਂ ਨਮਕ ਦੇ ਨਾਲ ਇਸ ਤਰ੍ਹਾਂ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਅਚਾਰ ਦੇ ਵਿੱਚ। ਤੇ 1 ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ ਦਾ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚ।
ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਭਰ ਕੇ ਦੇਗੀ ਮਿਰਚ ਦਾ, ਤਾਂ ਕਿ ਬਹੁਤ ਵਧੀਆ ਆਪਣੇ ਮਸਾਲੇ ਦਾ ਕਲਰ ਆਵੇ ਤੇ ਬਹੁਤ ਵਧੀਆ ਅਚਾਰ ਬਣਾ ਕੇ ਆਪਾਂ ਕਰਾਂਗੇ ਤਿਆਰ। ਹੁਣ ਸਾਰੇ ਮਸਾਲੇ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਭਰਵੀਆਂ ਮਿਰਚਾਂ ਦਾ ਅਚਾਰ ਬਹੁਤ ਜ਼ਿਆਦਾ ਵਧੀਆ ਬਣਦਾ। ਜੇ ਤੁਸੀਂ ਚਾਹੋ ਤਾਂ ਇਹਨੂੰ ਜ਼ਿਆਦਾ ਬਣਾ ਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਹੁਣ ਸਾਰੇ ਮਸਾਲਿਆਂ ਨੂੰ ਆਪਾਂ ਇੱਕ ਮਿਕਸਰ ਦੇ ਜਾਰ ਦੇ ਵਿੱਚ ਇਸ ਤਰ੍ਹਾਂ ਪਾ ਕੇ ਦਰਦਰਾ ਪੀਸਾਂਗੇ, ਠੀਕ ਹੈ ਜੀ। ਇਹਦਾ ਬਿਲਕੁਲ ਵੀ ਆਪਾਂ ਪਾਊਡਰ ਬਣਾ ਕੇ ਨਹੀਂ ਤਿਆਰ ਕਰਨਾ ਤੇ ਦਰਦਰਾ ਬਣਾ ਕੇ ਆਪਾਂ ਇਹਨੂੰ ਤਿਆਰ ਕਰਾਂਗੇ। ਲਓ ਜੀ, ਇਸ ਤਰ੍ਹਾਂ ਦਾ ਆਪਾਂ ਇਹਨੂੰ ਦਰਦਰਾ ਪੀਸ ਲਿਆ ਸੀ ਤੇ ਹੁਣ ਆਪਾਂ ਇਹਨੂੰ ਇੱਕ ਵੱਡੇ ਡੋਂਗੇ ਦੇ ਵਿੱਚ ਕੱਢ ਲਾਂਗੇ। ਲਓ ਜੀ, ਬਹੁਤ ਵਧੀਆ ਮਸਾਲਾ ਬਣਾ ਕੇ ਆਪਾਂ ਤਿਆਰ ਕੀਤਾ ਇਸ ਤਰੀਕੇ ਦਾ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਬਾਕੀ ਦੇ ਮਸਾਲੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਕਲੌਂਜੀ ਦਾ ਇੱਕ ਚਮਚ, ਕਿਉਂਕਿ ਕਲੌਂਜੀ ਦੇ ਪਾਉਣ ਨਾਲ ਅਚਾਰ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ, ਇਸ ਕਰਕੇ ਆਪਾਂ ਇਹਨੂੰ ਬਾਅਦ ਵਿੱਚ ਐਡ ਕੀਤਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਆਪਾਂ ਗਰਮ ਕੀਤਾ ਹੋਇਆ ਤੇਲ ਸੀ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ ਇਸ ਤਰੀਕੇ ਦੇ ਨਾਲ ਤੇ ਥੋੜ੍ਹਾ ਥੋੜ੍ਹਾ ਤੇਲ ਪਾ ਕੇ ਮਸਾਲਾ ਤਿਆਰ ਕਰਾਂਗੇ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਮਸਾਲੇ ਦੇ ਸਿਰ 'ਤੇ ਹੀ ਅਚਾਰ ਹੁੰਦਾ, ਠੀਕ ਹੈ ਜੀ। ਆਪਾਂ ਟੋਟਲ 3 ਕੜਛੀਆਂ ਤੇਲ ਦੀਆਂ ਗਰਮ ਕੀਤੀਆਂ ਸੀ। ਸਾਰਾ ਤੇਲ ਹੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਮਸਾਲੇ ਦੇ ਵਿੱਚ ਐਡ ਕਰਾਂਗੇ ਤੇ ਬਾਕੀ ਦਾ ਤੇਲ ਆਪਾਂ ਮਿਰਚਾਂ ਬਣਨ ਤੋਂ ਬਾਅਦ ਉਹਦੇ ਵਿੱਚ ਐਡ ਕਰਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਤਾ ਇਸ ਤਰੀਕੇ ਦੇ ਨਾਲ ਤੇ ਹੁਣ ਆਪਾਂ ਥੋੜ੍ਹਾ ਜਿਹਾ ਤੇਲ ਇਹਦੇ ਵਿੱਚ ਹੋਰ ਐਡ ਕਰਾਂਗੇ ਤਾਂ ਕਿ ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਹੋਵੇ। ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਤੇਲ ਨੂੰ ਮਿਕਸ ਕਰ ਦਾਂਗੇ ਤੇ ਬਹੁਤ ਵਧੀਆ ਮਸਾਲਾ ਬਣਾ ਕੇ ਆਪਾਂ ਇਸ ਤਰੀਕੇ ਦੇ ਨਾਲ ਕਰਾਂਗੇ ਤਿਆਰ। ਲਓ ਜੀ, ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾਤਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਨਮਕ ਦਾ ਹੋਰ, ਕਿਉਂਕਿ ਨਮਕ ਆਪਾਂ ਪਹਿਲਾਂ ਇੱਕ ਚਮਚਾ ਨਮਕ ਦਾ ਪਾਇਆ ਸੀ, ਇੱਕ ਆਪਾਂ ਪਾਇਆ ਸੀ ਕਾਲਾ ਨਮਕ, ਠੀਕ ਹੈ ਜੀ। ਤੇ ਇਹਦੇ ਵਿੱਚ ਇੱਕ ਚਮਚਾ ਨਮਕ ਦਾ ਆਪਾਂ ਹੋਰ ਪਾਵਾਂਗੇ, ਕਿਉਂਕਿ ਨਮਕ ਤੁਸੀਂ ਆਪਣੇ ਹਿਸਾਬ ਨਾਲ ਚੈੱਕ ਕਰਨਾ, ਠੀਕ ਹੈ ਜੀ, ਕਿਉਂਕਿ ਅਚਾਰ ਹਮੇਸ਼ਾ ਨਮਕ ਦੇ ਸਿਰ 'ਤੇ ਹੁੰਦਾ, ਨਮਕ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਹੀ ਰੱਖਣਾ। ਲਓ ਜੀ, ਉਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਮੇਸ਼ਾ ਹੀ ਅਚਾਰ ਦੇ ਵਿੱਚ ਨਮਕ ਜ਼ਿਆਦਾ ਹੀ ਪਾਉਣਾ ਚਾਹੀਦਾ, ਜਿਹਦੇ ਸਿਰ 'ਤੇ ਸਾਰਾ ਅਚਾਰ ਹੁੰਦਾ, ਫਿਰ ਬਿਲਕੁਲ ਵੀ ਉਹ ਖਰਾਬ ਨਹੀਂ ਹੁੰਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਮੇਨ ਚੀਜ਼ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਵਿਨੀਗਰ। ਵਿਨੀਗਰ ਮਤਲਬ ਸਿਰਕਾ। ਸਿਰਕਾ ਪਾਉਣਾ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ, ਜਿਹਦੇ ਨਾਲ ਅਚਾਰ ਤੁਸੀਂ ਇੱਕ ਸਾਲ ਵੀ ਰੱਖੋ, ਇਹ ਬਿਲਕੁਲ ਵੀ ਨਹੀਂ ਖਰਾਬ ਹੁੰਦਾ। ਲਓ ਜੀ, 6-7 ਚਮਚੇ ਆਪਾਂ ਪਾਤੇ ਵਿਨੀਗਰ ਦੇ। ਇਹਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦਾਂਗੇ।
ਇਸ ਤਰੀਕੇ ਦੇ ਸਾਰੇ ਮਸਾਲੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਦਾਂਗੇ। ਬਹੁਤ ਵਧੀਆ ਮਸਾਲਾ ਬਣ ਕੇ ਆਪਣਾ ਤਿਆਰ ਹੋ ਚੁੱਕਿਆ ਹੈ। ਤੇ ਹੁਣ ਜਿਹੜੀਆਂ ਆਪਣੇ ਕੋਲੇ ਮਿਰਚਾਂ ਸੀ, ਉਹਨੂੰ ਸਾਰਿਆਂ ਨੂੰ ਆਪਾਂ ਸੈਂਟਰ ਤੋਂ ਇਸ ਤਰ੍ਹਾਂ ਚੀਰਾ ਲਗਾ ਲਾਂਗੇ। ਜੇ ਤੁਸੀਂ ਚਾਹੋ ਤਾਂ ਇਹਦੀਆਂ ਸਾਈਡ ਵਾਲੀਆਂ ਡੰਡੀਆਂ ਨੂੰ ਉਤਾਰ ਸਕਦੇ ਹੋ, ਠੀਕ ਹੈ ਜੀ, ਜਿਵੇਂ ਤੁਹਾਨੂੰ ਵਧੀਆ ਲੱਗਦਾ, ਪਰ ਆਪਾਂ ਇਹਨੂੰ ਉਤਾਰਾਂਗੇ। ਜੇ ਤੁਸੀਂ ਰੱਖਣਾ ਚਾਹੁੰਦੇ ਹੋ ਤਾਂ ਇਹਨੂੰ ਰੱਖ ਵੀ ਸਕਦੇ ਹੋ, ਕਿਉਂਕਿ ਨਾ ਇਹ ਬਿਲਕੁਲ ਵੀ ਅਚਾਰ ਆਪਣਾ ਖਰਾਬ ਨਹੀਂ ਹੁੰਦਾ। ਬਸ ਇਹਦੇ ਵਿੱਚ ਬਿਲਕੁਲ ਵੀ ਪਾਣੀ ਦਾ ਹੱਥ ਨਹੀਂ ਲੱਗਣਾ ਚਾਹੀਦਾ। ਜਦੋਂ ਵੀ ਤੁਸੀਂ ਅਚਾਰ ਨੂੰ ਪਾਉਣਾ ਜਾਂ ਅਚਾਰ ਨੂੰ ਕੱਢਦੇ ਵਕਤ ਤੁਸੀਂ ਖਾਣਾ ਚਾਹੁੰਦੇ ਹੋ, ਤਾਂ ਉਹ ਹਮੇਸ਼ਾ ਤੁਹਾਡੇ ਹੱਥ ਸੁੱਕੇ ਹੋਣੇ ਚਾਹੀਦੇ ਅਤੇ ਜਿਹੜੇ ਤੁਸੀਂ ਡੱਬੇ ਦੇ ਵਿੱਚ ਇਹਨੂੰ ਰੱਖਣਾ, ਉਹ ਵੀ ਡੱਬਾ ਬਿਲਕੁਲ ਸੁੱਕਾ ਹੋਣਾ ਚਾਹੀਦਾ, ਠੀਕ ਹੈ ਜੀ। ਲਓ ਜੀ, ਇਹਦੀਆਂ ਸਾਰੀਆਂ ਡੰਡੀਆਂ ਨੂੰ ਆਪਾਂ ਇਸੇ ਤਰ੍ਹਾਂ ਉਤਾਰ ਦਾਂਗੇ ਤੇ ਬਹੁਤ ਵਧੀਆ ਅਚਾਰ ਬਣਾ ਕੇ ਆਪਾਂ ਭਰਵੀਂ ਮਿਰਚ ਦਾ ਤਿਆਰ ਕਰਾਂਗੇ, ਬਹੁਤ ਹੀ ਜ਼ਿਆਦਾ ਟੇਸਟੀ। ਤੇ ਹੁਣ ਆਪਾਂ ਇਹਦੇ ਵਿੱਚ ਕਰਾਂਗੇ ਅਚਾਰ ਨੂੰ ਐਡ। ਸਾਰੇ ਮਸਾਲੇ ਨੂੰ ਆਪਾਂ ਹੁਣ ਮਿਰਚਾਂ ਦੇ ਵਿੱਚ ਚੰਗੀ ਤਰ੍ਹਾਂ ਭਰ ਦਾਂਗੇ ਨੱਪ ਨੱਪ ਕੇ ਇਸ ਤਰੀਕੇ ਦੇ ਨਾਲ, ਕਿਉਂਕਿ ਮਸਾਲਾ ਬਹੁਤ ਜ਼ਿਆਦਾ ਵਧੀਆ ਬਣ ਕੇ ਆਪਣਾ ਤਿਆਰ ਹੋਇਆ। ਮੇਜ਼ਰਮੈਂਟ ਦੇ ਹਿਸਾਬ ਨਾਲ ਆਪਣੇ ਕੋਲੇ ਪਾਈਆ ਮਿਰਚਾਂ ਸੀ ਤੇ ਉਨਾ ਹੀ ਆਪਾਂ ਇਹਦੇ ਵਿੱਚ ਸਮਾਨ ਪਾ ਕੇ ਤਿਆਰ ਕੀਤਾ। ਜੇ ਤੁਸੀਂ ਬਣਾਉਣਾ ਚਾਹੋ ਤਾਂ ਪਾਈਆ ਮਿਰਚਾਂ ਦਾ ਮਸਾਲੇ ਦਾ ਅਚਾਰ ਦਾ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ, ਕਿਉਂਕਿ ਬਿਲਕੁਲ ਪੂਰਾ ਪੂਰਾ ਮਸਾਲਾ ਆਪਾਂ ਬਣਾ ਕੇ ਤਿਆਰ ਕੀਤਾ, ਆਪਣਾ ਬਿਲਕੁਲ ਵੀ ਵੇਸਟ ਨਹੀਂ ਜਾਊਗਾ, ਠੀਕ ਹੈ ਜੀ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਦਬਾ ਦਬਾ ਕੇ ਮਿਰਚਾਂ ਦੇ ਵਿੱਚ ਮਸਾਲੇ ਨੂੰ ਐਡ ਕਰ ਦਾਂਗੇ ਤੇ ਬਹੁਤ ਵਧੀਆ ਮਸਾਲਾ ਮਿਰਚਾਂ ਭਰਵੀਆਂ ਆਪਾਂ ਬਣਾ ਕੇ ਤਿਆਰ ਕਰਨੀਆਂ, ਠੀਕ ਹੈ ਜੀ। ਇਹ ਅਚਾਰ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ। ਜੇ ਆਪਣੇ ਘਰ ਦੇ ਵਿੱਚ ਬਿਲਕੁਲ ਵੀ ਸਬਜ਼ੀ ਨਹੀਂ ਹੈਗੀ ਤਾਂ ਤੁਸੀਂ ਇਸੇ ਨਾਲ ਹੀ ਪਰੌਂਠਾ ਬਣਾ ਕੇ ਇੱਕ ਮਿਰਚ ਦਾ ਅਚਾਰ ਖਾਓ, ਬਹੁਤ ਜ਼ਿਆਦਾ ਵਧੀਆ ਲੱਗਦਾ। ਲਓ ਜੀ, ਸਾਰੀਆਂ ਮਿਰਚਾਂ ਨੂੰ ਆਪਾਂ ਇਸੇ ਤਰ੍ਹਾਂ ਚੰਗੀ ਤਰ੍ਹਾਂ ਦਬਾ ਦਬਾ ਕੇ ਭਰ ਦਾਂਗੇ। ਇਹਦਾ ਅਚਾਰ ਇੰਨਾ ਵਧੀਆ ਬਣ ਕੇ ਤਿਆਰ ਹੁੰਦਾ ਕਿ ਤੁਸੀਂ ਕਹੋਗੇ ਤੁਹਾਡੇ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਪਾਇਓ ਘਰ ਦੇ ਵਿੱਚ। ਲਓ ਜੀ, ਸਾਰੀਆਂ ਮਿਰਚਾਂ ਨੂੰ ਆਪਾਂ ਇਸੇ ਤਰ੍ਹਾਂ ਦਬਾ ਦਬਾ ਕੇ ਚੰਗੀ ਤਰ੍ਹਾਂ ਮਸਾਲੇ ਨੂੰ ਭਰ ਦੇਣਾ ਹੈ ਇਸ ਤਰੀਕੇ ਦੇ ਨਾਲ। ਲਓ ਜੀ, ਸਾਰੀਆਂ ਮਿਰਚਾਂ ਆਪਣੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ ਤੇ ਆਪਣੀ ਹੁਣ ਇੱਕ ਮਿਰਚ ਰਹਿ ਗਈ। ਤੁਸੀਂ ਦੇਖ ਸਕਦੇ ਹੋ ਜਿੰਨਾ ਆਪਾਂ ਮਸਾਲਾ ਬਣਾਇਆ ਸੀ ਬਿਲਕੁਲ ਪੂਰਾ ਪੂਰਾ, ਠੀਕ ਹੈ ਜੀ। ਇਸ ਤਰੀਕੇ ਨਾਲ ਤੁਸੀਂ ਅਚਾਰ ਦਾ ਮਸਾਲਾ ਬਣਾਉਣਾ ਕਿ ਪਾਈਆ ਆਪਣਾ ਮਿਰਚਾਂ ਸੀ ਤੇ ਉਨਾ ਹੀ ਆਪਾਂ ਇਹਦਾ ਮਸਾਲਾ ਬਣਾ ਕੇ ਤਿਆਰ ਕੀਤਾ। ਤੇ ਹੁਣ ਇੱਕ ਸਾਫ਼ ਕੰਟੇਨਰ ਲੈ ਕੇ ਤੁਸੀਂ ਇਹਦੇ ਵਿੱਚ ਸਾਰੀਆਂ ਮਿਰਚਾਂ ਨੂੰ ਇਸ ਤਰੀਕੇ ਨਾਲ ਰੱਖ ਦੋਗੇ।
ਤੇ ਜੇ ਤੁਸੀਂ ਇਹਨੂੰ ਸਾਲ ਭਰ ਵੀ ਰੱਖਣਾ ਚਾਹੁੰਦੇ ਆ ਤਾਂ ਵੀ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇਹਨੂੰ ਕੋਈ ਧੁੱਪ ਲਵਾਉਣ ਦੀ ਲੋੜ ਨਹੀਂ ਹੈਗੀ, ਕਿਤੇ ਵੀ ਤੁਹਾਨੂੰ ਬਾਅਦ 'ਚ ਰੱਖਣ ਦੀ ਲੋੜ ਨਹੀਂ ਹੈਗੀ। ਬਸ ਇਸ ਤਰੀਕੇ ਨਾਲ ਤੁਸੀਂ ਅਚਾਰ ਪਾਓ ਤੇ ਬਹੁਤ ਜ਼ਿਆਦਾ ਵਧੀਆ। ਤੇ ਹੁਣ ਲਾਸਟ 'ਤੇ ਪਾਵਾਂਗੇ ਆਪਾਂ ਜਿਹੜੀਆਂ ਤਿੰਨ ਕੜਛੀਆਂ ਸਰ੍ਹੋਂ ਦੀਆਂ ਤੇਲ ਦੀਆਂ ਨੂੰ ਆਪਾਂ ਗਰਮ ਕੀਤਾ ਸੀ, ਉਸੇ ਦੇ ਨਾਲ ਹੀ ਆਪਾਂ ਸਾਰਾ ਅਚਾਰ ਬਣਾ ਕੇ ਤਿਆਰ ਕੀਤਾ। ਹੁਣ ਜਿੰਨਾ ਵੀ ਤੇਲ ਸੀ ਆਪਾਂ ਸਾਰਾ ਹੀ ਤੇਲ ਮਸਾਲੇ ਦੇ ਤੇ ਮਿਰਚਾਂ ਦੇ ਵਿੱਚ ਐਡ ਕਰ ਦਾਂਗੇ ਇਸ ਤਰੀਕੇ ਦੇ ਨਾਲ। ਲਓ ਜੀ, ਹੁਣ ਤੁਸੀਂ ਇਹਨੂੰ 2-3 ਦਿਨਾਂ ਬਾਅਦ ਖਾ ਸਕਦੇ ਹੋ। ਅਚਾਰ ਬਣ ਕੇ ਆਪਣਾ ਤਿਆਰ ਹੋ ਚੁੱਕਿਆ। ਇਹਨੂੰ ਬਿਲਕੁਲ ਵੀ ਤੁਸੀਂ ਗਿੱਲੇ ਹੱਥਾਂ ਦੇ ਨਾਲ ਨਹੀਂ ਕੱਢਣਾ ਹੈਗਾ, ਤੁਹਾਡੇ ਹੱਥ ਸੁੱਕੇ ਹੋਣੇ ਚਾਹੀਦੇ ਆ। ਬਹੁਤ ਵਧੀਆ ਅਚਾਰ ਬਣਾ ਕੇ ਆਪਾਂ ਤਿਆਰ ਕੀਤਾ ਤੇ ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ, ਠੀਕ ਆ ਜੀ। ਜਦੋਂ ਵੀ ਤੁਸੀਂ ਇਹਨੂੰ ਅਚਾਰ ਨੂੰ ਹਿਲਾਉਣਾ, ਬਹੁਤ ਹਲਕੇ ਤਰੀਕੇ ਨਾਲ ਹਿਲਾਉਣਾ ਹੈ। ਇਸ ਤਰ੍ਹਾਂ ਜ਼ੋਰ ਜ਼ੋਰ ਦੀ ਮਾਰ ਕੇ ਹੱਥ ਨੂੰ ਤੁਸੀਂ ਨਹੀਂ ਹਿਲਾਉਣਾ ਇਹਨੂੰ। ਇਹਨੂੰ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਹਿਲਾਉਣਾ, ਕਿਉਂਕਿ ਜਿਹੜਾ ਇਹਦੇ ਵਿੱਚ ਤੇਲ ਆ, ਕਿਉਂਕਿ ਆਪਾਂ ਜਦੋਂ ਵੀ ਇਹ ਭਰਵੀਂ ਮਿਰਚ ਦਾ ਅਚਾਰ ਬਣਾਉਂਦੇ ਹਾਂ, ਉਨਾ ਕੁ ਬਣਾਉਣਾ ਜਿੰਨਾ ਕੁ ਆਪਾਂ ਖਾਣਾ, ਠੀਕ ਆ ਜੀ। ਇਸ ਤਰੀਕੇ ਨਾਲ ਤੁਸੀਂ ਇਹਨੂੰ ਹਿਲਾ ਸਕਦੇ ਹੋ ਤਾਂ ਕਿ ਸਾਰਾ ਤੇਲ ਸਾਰੀਆਂ ਮਿਰਚਾਂ ਨੂੰ ਲੱਗ ਜੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ।